ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਤੋਂ ਪਹਿਲਾਂ Guru Gobind Singh Marg Anandpur Sahib ਤੋਂ ਤਲਵੰਡੀ ਸਾਬੋ ਤੱਕ ਦਾ ਜ਼ਿਕਰ ਕੀਤਾ ਸੀ। ਜੋ ਅਸਥਾਨ ਬਣਦੇ ਸੀ ਉਹਨਾਂ ਦਾ ਵੇਰਵਾ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਜੀ 1704 ਈਸਵੀ ਵਿੱਚ ਅਨੰਦਪੁਰ ਸਾਹਿਬ ਦਾ ਉਹਨਾਂ ਨੇ ਕਿਲ੍ਹਾ ਖਾਲੀ ਕੀਤਾ ਤੇ ਉਹ ਅਨੰਦਪੁਰ ਸਾਹਿਬ ਤੋਂ ਕਿਵੇਂ ਬਠਿੰਡਾ ਜ਼ਿਲ੍ਹੇ ਦੇ ਤਲਵੰਡੀ ਸਾਬੋ ਏਰੀਏ ਵਿੱਚ ਪਹੁੰਚੇ, ਉਹ ਕਿਹੜੇ-ਕਿਹੜੇ ਰੂਟ ਦੇ ਵਿੱਚ ਦੀ, ਕਿਹੜੇ-ਕਿਹੜੇ ਏਰੀਆ ਦੇ ਵਿੱਚ ਦੀ ਹੁੰਦੇ ਹੋਏ ਪਹੁੰਚੇ, ਉਹ ਆਪਾਂ ਸਾਂਝਾ ਕੀਤਾ ਸੀ। ਅੱਜ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਦਮਦਮਾ ਸਾਹਿਬ ਤਲਵੰਡੀ ਸਾਬੋ ਬਠਿੰਡਾ ਜ਼ਿਲ੍ਹਾ ਤੋਂ ਗੁਰੂ ਗੋਬਿੰਦ ਸਿੰਘ ਜੀ ਅੱਗੇ ਜਦੋਂ ਹਜੂਰ ਸਾਹਿਬ ਨੰਦੇੜ ਮਹਾਰਾਸ਼ਟਰ ਵਿਖੇ ਗਏ ਆ ਤੇ ਉਹ ਕਿਹੜੇ ਸ਼ਹਿਰਾਂ ਵਿੱਚ ਦੀ ਹੁੰਦੇ ਹੋਏ ਗਏ ਆ। 1704 ਤੋਂ ਲੈ ਕੇ 9 ਮਹੀਨੇ 9 ਦਿਨ ਕਰੀਬ ਤਲਵੰਡੀ ਸਾਬੋ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਰਹੇ ਨੇ। ਭਾਈ ਮਣੀ ਸਾਹਿਬ ਜੀ ਪਾਸੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਬੀੜ ਲਿਖਵਾਈ ਹੈ। ਆਪ ਉੱਥੇ ਕਲਮਾਂ ਘੜ ਕੇ ਦਵਾਤ ਸ਼ਾਹੀ ਆਪ ਤਿਆਰ ਕਰਕੇ ਦਿੰਦੇ। ਉਹਨਾਂ ਉਸ ਬੀੜ ਤੋਂ ਬਾਅਦ ਵਿੱਚ ਬਾਬਾ ਦੀਪ ਸਿੰਘ ਨੇ 4 ਬੀੜਾਂ ਹੋਰ ਤਿਆਰ ਕਰਕੇ ਚਾਰੇ ਤਖਤਾਂ ਤੇ ਉਹ ਬੀੜਾਂ ਪਹੁੰਚਦੀਆਂ ਕੀਤੀਆਂ। ਇੱਥੋਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਵੱਲ ਗਏ ਤਾਂ ਉਹਨਾਂ ਦਾ ਇਹ ਰੂਟ ਸੀ। ਅਬੋਹਰ ਗੰਗਾਨਗਰ ਤੋਂ ਹੁੰਦੇ ਹੋਏ ਸੂਰਤਗੜ੍ਹ ਪਹੁੰਚੇ। ਇਹ ਬੀਕਾਨੇਰ ਰਾਜਸਥਾਨ ਦਾ ਇਲਾਕਾ ਹੈ ਸਾਰਾ। ਬੀਕਾਨੇਰ ਤੋਂ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਜੈਪੁਰ ਪਹੁੰਚੇ। ਜੈਪੁਰ ਪਹੁੰਚਣ ਤੇ ਮਹੰਤ ਜੈ ਰਾਮ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਨਿੱਘਾ ਸਵਾਗਤ ਕੀਤਾ। ਇਹ ਗੁਰੂ ਸਾਹਿਬ ਜੀ ਦਾ ਅਨੰਨ ਸੇਵਕ ਸੀ। ਇਸ ਤੋਂ ਬਾਅਦ ਗੁਰੂ ਜੀ ਪੈਂਡਾ ਤੈਅ ਕਰਦੇ ਹੋਏ ਦਿੱਲੀ ਵਿਖੇ ਪਹੁੰਚੇ। ਦਿੱਲੀ ਹਮਾਯੂ ਦਾ ਮਕਬਰਾ ਬਣਿਆ ਹੋਇਆ, ਉਸ ਦੇ ਨੇੜੇ ਗੁਰੂ ਗੋਬਿੰਦ ਸਿੰਘ ਜੀ ਰੁਕੇ। ਉਸ ਸਥਾਨ ਤੇ ਗੁਰਦੁਆਰਾ ਦਮਦਮਾ ਸਾਹਿਬ ਬਣਿਆ ਹੋਇਆ ਹੈ। ਦਿੱਲੀ ਜਾਊਂ ਤਾਂ ਗੁਰਦੁਆਰਾ ਸਾਹਿਬ ਹੋਰ ਵੀ ਬਹੁਤ ਇਤਿਹਾਸਿਕ ਸਥਾਨ ਨੇ। ਨੌਵੇਂ ਪਾਤਸ਼ਾਹ ਜੀ ਦਾ ਸੀਸ ਧੜ ਨਾਲੋਂ ਵੱਖ ਮੁਗਲ ਹਕੂਮਤ ਨੇ ਦਿੱਲੀ ਦੀ ਧਰਤੀ ਤੇ ਕੀਤਾ ਸੀ ਚਾਂਦਨੀ ਚੌਂਕ ਵਿਖੇ। ਇਸ ਤੋਂ ਅੱਗੇ ਗੁਰੂ ਸਾਹਿਬ ਜੀ ਅਲੀਗੜ੍ਹ ਦੇ ਇਲਾਕੇ ਤੋਂ ਹੁੰਦੇ ਹੋਏ ਮਥੁਰਾ, ਮਥੁਰਾ ਤੋਂ ਹੁੰਦੇ ਹੋਏ ਆਗਰੇ ਪਹੁੰਚੇ। ਆਗਰੇ ਪਹੁੰਚਣ ਤੇ ਬਹਾਦਰ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਗਤ ਕੀਤਾ। ਗੁਰੂ ਗੋਬਿੰਦ ਸਿੰਘ ਜੀ ਕਲਗੀ ਲਾ ਕੇ ਘੋੜੇ ਤੇ ਬੈਠ ਕੇ ਆਗਰੇ ਬਹਾਦਰ ਸ਼ਾਹ ਦੇ ਕੋਲ ਕਿਲ੍ਹੇ ਵਿੱਚ ਗਏ। ਬਹਾਦਰ ਸ਼ਾਹ ਨੇ ਸਵਾਗਤ ਕੀਤਾ ਤੇ ਭੇਟਾ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਹੀਰਿਆਂ ਨਾਲ ਜੜੀ ਕਲਗੀ ਭੇਟ ਕੀਤੀ। ਇੱਥੇ ਗੁਰੂ ਗੋਬਿੰਦ ਸਿੰਘ ਜੀ ਲੰਮਾ ਸਮਾਂ ਰਹੇ। ਇੱਥੇ ਗੁਰਦੁਆਰਾ ਗੁਰੂ ਕਾ ਤਾਲ ਬਣਿਆ ਹੋਇਆ ਹੈ। ਇਸ ਤੋਂ ਅੱਗੇ ਗੁਰੂ ਗੋਬਿੰਦ ਸਿੰਘ ਜੀ ਗਵਾਲੀਅਰ, ਇਹ ਇਲਾਕਾ ਸਾਰਾ ਯੂਪੀ ਦਾ ਹੈ। ਅਲੀਗੜ੍ਹ, ਮਥੁਰਾ, ਇਹ ਇਲਾਕਾ ਸਾਰਾ ਯੂਪੀ ਦਾ ਹੈ। ਰਾਜਸਥਾਨ ਤੋਂ ਦਿੱਲੀ, ਦਿੱਲੀ ਤੋਂ ਯੂਪੀ ਦੇ ਇਲਾਕੇ ਵਿੱਚ ਉਹਦੀ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਐਮਪੀ ਮੱਧ ਪ੍ਰਦੇਸ਼ ਦੇ ਇਲਾਕੇ ਵਿੱਚ ਗਵਾਲੀਅਰ ਪਹੁੰਚੇ। ਗਵਾਲੀਅਰ ਤੋਂ ਭਰਤਪੁਰ, ਭਰਤਪੁਰ ਤੋਂ ਗੁਰੂ ਗੋਬਿੰਦ ਸਿੰਘ ਜੀ ਅਜਮੇਰ, ਕਹਿਣ ਦਾ ਮਤਲਬ ਕਿ ਰਾਜਸਥਾਨ ਦੇ ਇਲਾਕੇ ਵਿੱਚ ਫਿਰ ਪਹੁੰਚੇ। ਅਜਮੇਰ ਸ਼ਹਿਰ ਵਿੱਚ ਹਿੰਦੂਆਂ ਦੇ ਪ੍ਰਸਿੱਧ ਤੀਰਥ ਪੁਸ਼ਕਰ ਕੋਲ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੰਘਾਂ ਸਮੇਤ ਡੇਰਾ ਕੀਤਾ। ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜਿਸ ਦਾ ਨਾਮ ਗੋਬਿੰਦ ਘਾਟ ਹੈ। ਇਹ ਇਲਾਕਾ ਰਾਜਸਥਾਨ ਦਾ ਹੈ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਸਿੰਘਾਂ ਨਾਲ ਕੋਟਾ ਬੂੰਦੀ, ਕੋਟਾ ਬੂੰਦੀ ਤੋਂ ਉਜੈਨ, ਉਜੈਨ ਖੰਡਵਾ, ਇਹ ਇਲਾਕਾ ਸਾਰਾ ਮੱਧ ਪ੍ਰਦੇਸ਼ ਦਾ ਹੈ। ਮੱਧ ਪ੍ਰਦੇਸ਼ ਦੇ ਇਲਾਕੇ ਵਿੱਚ ਦੀ ਹੁੰਦੇ ਹੋਏ ਗੁਰੂ ਸਾਹਿਬ ਜੀ ਮਹਾਰਾਸ਼ਟਰ ਵਿੱਚ ਐਂਟਰ ਹੁੰਦੇ ਨੇ, ਨੰਦੇੜ ਸਾਹਿਬ। ਨੰਦੇੜ ਸਾਹਿਬ ਗੋਦਾਵਰੀ ਦੇ ਕੰਢੇ ਗੁਰੂ ਸਾਹਿਬ ਜੀ ਡੇਰਾ ਲਾਉਂਦੇ ਨੇ। ਨੰਦੇੜ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਹਜੂਰ ਸਾਹਿਬ ਹੈ। ਗੁਰੂ ਗੋਬਿੰਦ ਸਿੰਘ ਜੀ ਇੱਥੇ ਲੰਮਾ ਸਮਾਂ ਰਹਿੰਦੇ ਨੇ। ਇਸ ਜਗ੍ਹਾ ਤੋਂ ਹੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਰਹੰਦ ਵਿੱਚ ਜੋ ਛੋਟੇ ਸਾਹਿਬਜ਼ਾਦਿਆਂ ਤੇ ਮੁਗਲ ਹਕੂਮਤ ਨੇ ਜ਼ਬਰ ਕੀਤਾ, ਉਹਨਾਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤਾ, ਉਸ ਦਾ ਬਦਲਾ ਲੈਣ ਲਈ ਬਾਬਾ ਬੰਦਾ ਸਿੰਘ ਬਹਾਦਰ ਨੂੰ ਪ੍ਰੇਰਿਤ ਕਰਕੇ ਸਰਹੰਦ ਵੱਲ ਭੇਜਦੇ ਨੇ। ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਆਖਰੀ ਸਾਹਾਂ ਤੱਕ ਰਹਿੰਦੇ ਨੇ। ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾ ਜਾਂਦੇ ਨੇ। ਇਹ ਸਿੱਖਾਂ ਦਾ ਪੰਜਵਾਂ ਤਖਤ ਹੈ। ਸਾਬੋ ਕੀ ਤਲਵੰਡੀ ਤੋਂ ਹਜੂਰ ਸਾਹਿਬ, ਤਖਤ ਦਮਦਮਾ ਸਾਹਿਬ ਤੋਂ ਤਖਤ ਅਬਚਲ ਨਗਰ ਹਜੂਰ ਸਾਹਿਬ ਤੱਕ ਦਾ ਗੁਰੂ ਗੋਬਿੰਦ ਸਿੰਘ ਜੀ ਦਾ ਸਫ਼ਰ ਸੀ। ਕਹਿੰਦੀਆਂ ਹਨ, ਬਠਿੰਡੇ ਤੋਂ ਟ੍ਰੇਨਾਂ ਚੱਲਦੀਆਂ ਨੇ, ਲੁਧਿਆਣੇ ਤੋਂ ਟ੍ਰੇਨਾਂ ਚੱਲਦੀਆਂ ਨੇ, ਜੋ ਤਕਰੀਬਨ 30 ਤੋਂ 32 ਘੰਟਿਆਂ ਵਿੱਚ ਹਜੂਰ ਸਾਹਿਬ ਪਹੁੰਚ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।